ਇੱਕ ਪਾਸੇ ਅੰਮ੍ਰਿਤਸਰ ਦੇ ਵਿੱਚ ਕ੍ਰਿਸਮਸ ਦਾ ਤਿਉਹਾਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਦਿਨ ਮਨਾਏ ਜਾ ਰਹੇ ਸਨ ਤੇ ਹਰ ਪਾਸੇ ਪੁਲਿਸ ਵੱਲੋਂ ਨਾਕਾਬੰਦੀ ਕਰਕੇ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਸੀ ਅਤੇ ਇੰਨੀ ਸਖਤੀ ਦੇ ਵਿੱਚ ਵੀ ਅੰਮ੍ਰਿਤਸਰ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਅੰਮ੍ਰਿਤਸਰ 'ਚ ਅਚਾਨਕ ਹੋਈ ਹਵਾਈ ਫਾਇਰਿੰਗ ਕਾਰਨ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਇਹ ਗੋਲੀਬਾਰੀ ਗੇਟ ਹਕੀਮਾ ਥਾਣਾ ਖੇਤਰ ਅਧੀਨ ਪੈਂਦੇ ਛੋਟਾ ਹਰੀਪੁਰਾ ਵਿੱਚ ਹੋਈ ਹੈ। ਇਸ ਨਾਲ ਪਰਿਵਾਰ ਵਿੱਚ ਦਹਿਸ਼ਤ ਫੈਲ ਗਈ ਹੈ। ਉਹਨਾਂ ਦੱਸਿਆ ਕਿ ਇਹਨਾਂ ਬਦਮਾਸ਼ਾਂ ਦੀ ਉਹਨਾਂ ਦੇ ਲੜਕੇ ਨਾਲ ਲੜਾਈ ਹੋਈ ਸੀ, ਜਿਸ ਦਾ ਬਦਲਾ ਲੈਣ ਲਈ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਕੁਝ ਅਣਪਛਾਤੇ ਨੌਜਵਾਨ ਉਹਨਾਂ ਦੇ ਲੜਕੇ ਦੀ ਤਲਾਸ਼ ਵਿੱਚ ਘਰ ਦੇ ਬਾਹਰ ਆਏ ਅਤੇ ਗੋਲੀਆਂ ਚਲਾ ਦਿੱਤੀਆਂ। ਮੌਕੇ ਤੋਂ ਗੋਲੀਆਂ ਦੇ ਖੋਲ ਵੀ ਬਰਾਮਦ ਹੋਏ ਹਨ। ਅੰਮ੍ਰਿਤਸਰ ਤੋਂ ਜੀਐਸ ਸੰਧੂ ਦੀ ਰਿਪੋਰਟ।
ਘਟਨਾ ਹੈ ਕਿ ਮੈਂ ਕੋਠੇ 'ਤੇ ਕੁੜੀ ਨਾਲ ਖਲੋਤਾ ਸੀ, ਉਹਨਾਂ ਨੇ ਕਾਰ ਖਿਲਾਰੀ, ਪਿਸਤੌਲ ਆ ਕੱਢਣ ਦੇ, ਮੈਂ ਗਾਲਾਂ ਕੱਢ, ਮੈਂ ਇੱਟਾਂ ਚਲਾਈਆਂ, ਉਹ ਅੱਗੇ ਭੱਜ ਗਏ। ਫਿਰ ਉੱਤੇ ਜਾ ਕੇ ਉਹਨਾਂ ਨੇ ਫਾਇਰ ਕੀਤੇ।
ਤੁਹਾਡੀ ਕੋਈ ਦੁਸ਼ਮਣੀ ਹੈ ਜੀ ਪਹਿਲਾਂ?
ਮੇਰੇ ਕੋਈ, ਮੈਂ ਤਾਂ ਕਿਸੇ ਨਾਲ ਤੱਕ ਵੈਸੇ ਨਹੀਂ ਲੜਿਆ ਤੇ ਮੇਰੀ ਕਿਹੜੀ ਕਿਸੇ ਨਾਲ ਦੁਸ਼ਮਣੀ।
ਤੁਹਾਡੇ ਬੱਚੇ ਦੀ ਕਹਿ ਰਹੇ ਸੀ, ਮਾਤਾ ਜੀ ਕਹਿ ਰਹੇ।
ਉਹ ਅੰਦਰ ਹੀ ਹੋਏਗੀ ਉਹਦੀ, ਸਾਡੇ ਨਾਲ ਨਹੀਂ ਨਾ ਹੈਗੀ ਕੋਈ।
ਬੱਚੇ ਨੂੰ ਕੀ ਬੇਦਖਲ ਹੈ ਜੀ ਤੁਹਾਡਾ?
ਆ ਬੇਦਖਲ ਕੀਤਾ।
ਮੰਗ ਕੀ ਕਰਦੇ ਹੋ ਜੀ?
ਮੰਗ ਕਰਦੇ ਹਾਂ ਪੁਲਿਸ ਨੂੰ, ਅਗਰ ਸਾਨੂੰ ਕੋਈ ਸੱਟ ਪੇਟ ਲੱਗ ਜੇ, ਨਿਆਣੇ ਨੂੰ ਹੋ ਜੇ, ਫਿਰ ਕੌਣ ਜ਼ਿੰਮੇਵਾਰ ਹੈ?
ਸਾਨੂੰ ਇਨਸਾਫ ਦਿੱਤਾ ਜਾਵੇ।
ਬਸ ਸਾਨੂੰ ਇਨਸਾਫ ਚਾਹੀਦਾ ਬਸ।
ਕਿਹੜਾ ਇਲਾਕਾ ਹੈ ਜੀ?
ਇਹ ਛੋਟਾ ਹਰੀਪੁਰਾ।
ਛੋਟਾ ਹਰੀਪੁਰਾ।
ਤਪਾਵਨ ਗੁਰਦੁਆਰੇ ਦੇ ਸਾਹਮਣੇ।
ਕੀ ਘਟਨਾ ਵਾਪਰੀ ਹੈ ਜੀ?
ਘਟਨਾ ਵਾਪਰੀ ਹੈ ਜੀ, ਲਾਗੇ ਮਰਗ ਹੋਈ ਸੀ। ਮੈਂ ਉੱਥੇ ਬੈਠੀ ਤੇ ਗੁੜੀਆ ਪਿੱਛੋਂ ਬੱਚੇ ਲੈ ਕੇ ਕੋਠੇ ਬੈਠੀ ਤੇ ਇੱਥੇ ਕਾਰ ਆਈ, ਪਹਿਲੇ ਇੱਥੇ ਖਲੋਤੀ ਕਾਰ, ਕਾਰ ਖਲੋਤੀ ਤੇ ਉਹ ਗੋਲੀ ਏਦਾਂ ਏਦਾਂ ਕਰਨ ਲੱਗ ਪਏ।
ਕੱਢ, ਮੈਂ ਉੱਤੋਂ ਗਾਲਾਂ ਕੱਢੀਆਂ, ਇੱਟਾਂ ਚਲਾਈਆਂ।
ਉਹ ਉੱਥੇ ਜਾ ਕੇ ਗੱਡੀ ਦੀ ਬ੍ਰੇਕ ਲੱਗ ਗਈ, ਗੱਡੀ ਦੀ ਬ੍ਰੇਕ ਲੱਗੀ ਤਾਂ ਉੱਥੇ ਖਲੋ ਕੇ ਗਾਲਾਂ ਕੱਢਣ ਲੱਗ ਪਿਆ ਤੇ ਇਹਨਾਂ ਨੇ ਗਾਲਾਂ ਕੱਢੀਆਂ ਕੋਠੇ ਤੋਂ ਵੀ ਕਿਹੜਾ ਹੈਗਾ, ਕੌਣ ਹੈਗਾ। ਇੱਥੋਂ ਜਾ ਕੇ ਤੇ ਉਹ ਸਾਹਮਣੇ ਚੱਲ ਗਏ, ਉੱਥੇ ਜਾ ਕੇ ਤਿੰਨ ਚਾਰ ਫਾਇਰ ਕੱਢੇ ਉਹਨਾਂ ਨੇ।
ਇਹ ਕੌਣ ਲੋਕ ਹੈਗੇ ਨੇ ਜੀ?
ਇਹ ਚੀਕੂ ਹੋਣੀ ਹੈਗੇ ਇੰਦਰਾ ਕਲੋਨੀ ਦੇ।
ਨਹੀਂ, ਇਹਨਾਂ ਦੀ ਕੋਈ ਦੁਸ਼ਮਣੀ ਤੁਹਾਡੇ ਨਾਲ ਕੋਈ?
ਦੁਸ਼ਮਣੀ ਕੋਈ ਨਹੀਂ, ਦੁਸ਼ਮਣੀ ਸਾਡੀ ਕੋਈ ਨਹੀਂ ਹੈਗੀ। ਬੱਚਾ ਅੰਦਰ ਹੀ ਪਹਿਲੇ ਸਾਡਾ ਤੇ ਉਹਦੇ ਨਾਲ ਅੰਦਰ ਕਿਤੇ ਲੜਾਈ ਝਗੜਾ ਹੋਇਆ ਹੈ ਤੇ ਉਹਦੇ ਕਰਕੇ ਉਹ ਮਤਲਬ ਕਿ ਉਹ ਘਰ ਨਹੀਂ ਰਹਿੰਦਾ, ਅਸੀਂ ਬੇਦਖਲ ਕੀਤਾ, ਘਰ ਨਹੀਂ ਰਹਿੰਦਾ, ਉਹ ਬਾਹਰ ਰਹਿੰਦਾ ਹੈ ਤੇ ਉਹ ਇੱਥੇ ਆ ਕੇ ਤੇ ਗਾਲਾਂ ਕੱਢ ਕੇ ਤੇ ਉੱਥੇ ਫਾਇਰ ਕਰਕੇ ਗਾਂਹ ਕਹਿੰਦੇ ਅਸੀਂ ਚੁੱਕ ਕੇ ਤੁਹਾਨੂੰ ਖੜਨਾ ਹੈ, ਸਾਰੇ ਟੱਬਰ ਨੂੰ ਅਸੀਂ ਮਾਰਨਾ, ਆਪੇ ਉਹ ਆ ਜਾਏਗਾ।
ਫਿਲਹਾਲ ਉਹਨਾਂ ਨੇ ਆਏ ਹੋਏ ਆ ਕੰਪਲੇਂਟ ਨੂੰ, ਆਪਣਾ ਬਿਆਨ ਦਰਜ ਕਰਾ ਰਹੇ ਆ। ਫਿਰ ਜੋ ਬਿਆਨ ਚ ਦੇਣਗੇ, ਉਸ ਤੋਂ ਬਾਅਦ ਜੋ ਅੱਗੇ ਫਰਦਰ ਬਣਦੀ ਹੈ ਇਨਵੈਸਟੀਗੇਸ਼ਨ ਵਿੱਚ, ਉਹ ਕਲੀਅਰ ਕਰ ਲਾਂਗੇ ਜੀ, ਕਰਾਂਗੇ ਪ੍ਰੋਸੀਡ।
ਪਤਾ ਲੱਗ ਸਕਿਆ ਜੀ ਕਿੰਨਾ ਵੱਲੋਂ ਚਲਾਈ ਗਈ?
ਮੈਂ ਤੁਹਾਨੂੰ ਕਹਿਣਾ ਵੀ ਆਪਣਾ ਹਾਲੇ ਆ ਸਾਨੂੰ ਬਿਆਨ ਲਿਖਾ ਰਹੇ ਨੇ, ਸਟੇਟਮੈਂਟ ਦੇਣਗੇ, ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂ।